ਇੱਧਰ ਕਬੱਡੀ ਦਾ ਮੈਚ।
ਰਹਿਣ ਦਾ ਕੀ ਮਤਲਬ ਹੈ ਤੇਰਾ? ਤੂੰ ਲਾਈਨ ਟੱਚ ਕਰਕੇ ਆ ਜਾ, ਠੀਕ ਹੈ ਨਾ? ਤੂੰ ਵਿੱਚ ਕਦੋਂ ਫਸ ਗਈ? ਪਾਗਲ।
ਮਹਿਲ ਕਲਾਂ ਵਾਲਿਆਂ ਤੇ ਅਸਰ ਹੋ ਗਿਆ ਕਾਫੀ। ਆਹਾ, ਇਹ ਬੱਲੇ ਵੀ ਉਧਰ ਵੀ ਜ਼ਬਾਨ ਘੱਟ ਨਹੀਂ ਹੈ।
ਹੱਥ ਮਾਰ ਦੇ, ਲਾ ਦੇ, ਲਾ ਦੇ ਹੱਥ। ਟਾਈਮ ਹੋ ਗਿਆ, ਚੱਲ ਚੱਲ।
ਲਓ।
ਪੂਜਾ, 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 ਪੂਜਾ। ਸਹਿਜ, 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 ਸਹਿਜ।
ਜਾ ਕੇ ਦੇਖ ਕੇ ਆ ਹੁਣ।
ਪੂਜਾ, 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 ਪੂਜਾ। ਪੂਜਾ, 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 ਪੂਜਾ।
ਨੋ ਨੋ, ਸਰ ਨੇ ਮਨਾ ਕਰਤਾ, ਹੁਣ ਨਾ ਕਰੋ। ਹਾਂ, ਡਿਸਟਰਬੈਂਸ ਹੁੰਦੀ ਹੈ ਪੁੱਤ। ਜਦੋਂ ਪੁਆਇੰਟ ਲੈ ਲੈਂਦੇ ਉਦੋਂ ਕਲੈਪਿੰਗ ਕਰ ਸਕਦੇ ਹਾਂ। ਹਾਂ।
ਜਿਹੜੇ ਵੀ ਕਨਵੀਨਰਸ ਨੇ ਨਾ, ਜਿਹੜੀਆਂ ਗੇਮਸ ਹੋਈ ਜਾ ਰਹੀਆਂ ਨੇ, ਰਿਜ਼ਲਟ ਉਹਨਾਂ ਦੇ ਰਿਜ਼ਲਟ ਸਾਡੇ ਕੋਲ ਇੱਥੇ ਮੇਨ ਕਾਊਂਟਰ ਤੇ ਸਬਮਿਟ ਕਰਵਾਈ ਜਾਓ।
ਟੈਕਨੀਕਲ ਗੱਲ ਹੋ, ਆਪਾਂ ਨੂੰ ਪਤਾ ਨਹੀਂ।
ਸਾਈਡ ਤੇ ਆ ਜਾਓ ਸਾਰੀਆਂ ਕੁਸ਼ਤੀ ਵਾਲੀਆਂ ਟੀਮਸ। ਇੱਕ ਰਿਕੁਐਸਟ ਹੈ ਜੀ, ਪਲੀਜ਼, ਜਿਹਦੇ ਕੋਲ ਵੀ ਕਲੀ ਹੈਗੀ ਹੈ ਕਾਊਂਟਰ ਤੇ, ਜੇ ਕਿਸੇ ਕੋਲ ਕਲੀ ਹੈ ਤਾਂ ਇੱਥੇ ਸਬਮਿਟ ਕਰਵਾ ਜਾਓ ਪਲੀਜ਼। ਤੇ ਸਹੀ ਨੰਬਰ 3 ਕੁਸ਼ਤੀ ਵਾਲੇ ਸਾਰੇ ਬੱਚੇ ਤੇ ਉਹਨਾਂ ਦੇ ਇੰਚਾਰਜ।
ਕਬੱਡੀ ਦੇ ਵਿੱਚੋਂ ਮਹਿਲ ਕਲਾਂ ਜੇਤੂ ਰਿਹਾ। ਹੁਣ ਮਹਿਲ ਕਲਾਂ ਦਾ ਸ਼ਹਿਣਾ ਦੇ ਨਾਲ ਮੈਚ ਲੱਗੇਗਾ ਸਰਕਲ ਕਬੱਡੀ 'ਚ। ਇਸ ਤੋਂ ਬਾਅਦ ਜਿਹੜੀ, ਹਾਂਜੀ, ਜਿਹੜੀ ਰੱਸਾਕਸੀ ਸੀਗੀ ਸ਼ਹਿਣਾ ਔਰ ਬਰਨਾਲਾ ਚੋਂ, ਉਹਨਾਂ ਦੇ ਵਿੱਚੋਂ ਸ਼ਹਿਣਾ ਜੇਤੂ ਰਹੇ।
ਤੇ nationalkabaddi ਕੁੜੀਆਂ, ਇਹਨਾਂ ਦਾ ਮੈਚ ਚੱਲ ਰਿਹਾ ਹੈ। ਦਾ ਜਿਹੜਾ ਮੈਚ ਹੈ ਜੀ, ਉਹ ਹੋਣ ਜਾ ਰਿਹਾ। ਬੱਚੇ ਤੇ ਅਧਿਆਪਕ
ਨਾ ਕਰਿਓ।
ਮਹਿਲ ਕਲਾਂ ਤੇ ਸ਼ਹਿਣਾ ਦਾ ਸਰਕਲ ਕਬੱਡੀ ਦਾ ਮੈਚ ਵੀ ਨਾਲ ਦੀ ਨਾਲ ਹੋਣ ਜਾ ਰਿਹਾ ਜੀ। ਜਲਦੀ ਤੋਂ ਜਲਦੀ ਸਰਕਲ ਕਬੱਡੀ ਦੇ ਬੱਚੇ ਮਹਿਲ ਕਲਾਂ ਤੇ ਸ਼ਹਿਣਾ ਉਹ ਗਰਾਊਂਡ ਦੇ ਵਿੱਚ ਪਹੁੰਚ ਜਾਣ ਜੀ।
Okay okay.
Kabaddi ਦਾ ਮੈਚ ਕੁੜੀਆਂ ਦਾ ਬਹੁਤ।
ਇਹਨਾਂ ਦੇ ਜਿਹੜੇ ਬੱਚੇ ਹੈ, ਉਹ ਅਧਿਆਪਕ ਸਾਹਿਬਾਨ ਲੈ ਕੇ ਪਹੁੰਚ ਜਾਣ ਜੀ।
ਕੁੜੀਆਂ ਦਾ ਮੈਚ ਹੋ ਰਿਹਾ।
ਜਿਹੜੇ ਇਹਨਾਂ ਦੇ ਕੋਚ ਸਾਹਿਬਾਨ ਨੇ, ਟੀਮ ਵਾਲੇ ਜਿਹੜੇ ਇੰਚਾਰਜ ਸਾਹਿਬਾਨ ਨੇ, ਕਨਵੀਨਰ, ਉਹ ਪਹੁੰਚ ਚੁੱਕੇ ਨੇ।
ਉਹ ਪਿੱਛੇ ਹੋਇਆ ਮਰ ਗਿਆ।
ਵੇਟ ਹੋ ਰਹੀ ਹੈ ਤੁਹਾਡੀ ਉੱਥੇ ਤੇ ਨਾਲ ਇੰਚਾਰਜ ਚਲੇ ਜਾਣ। ਕੁਸ਼ਤੀ ਵਾਲੇ ਸਾਰੇ ਬੱਚੇ 25, 28, 30, 32 ਵਾਲੇ ਸਾਰੇ ਗਰਾਊਂਡ ਦੇ ਵਿੱਚ ਤੇ ਉਹਨਾਂ ਦੇ ਇੰਚਾਰਜ ਤੇ ਕਨਵੀਨਰਸ।
ਵਾਹ ਜੀ ਵਾਹ ਜੀ ਵਾਹ। ਮਹਿਲ ਕਲਾਂ ਦਾ ਜਿਹੜਾ ਮੁੰਡਾ ਰਨਰ ਆ,
ਧਿਆਨ ਰੱਖੀ ਪੁੱਤ।
ਖਾਲਸਾ ਸਜਿਆ ਹੋਇਆ ਸ੍ਰੀ ਸਾਹਿਬ। ਵਾਹ ਜੀ।
ਵਿੱਚ ਚਾਰ ਮੈਚ ਚੱਲ ਰਹੇ ਨੇ, ਚਾਰ ਪੰਜ ਮੈਚ ਚੱਲ ਰਹੇ ਨੇ। ਜਿਹਦਾ ਦਿਲ ਕਰਦਾ ਹੈ ਉਹ ਮੈਚ ਦੇਖ ਰਿਹਾ ਹੈ। ਬਿਲਕੁਲ ਮੇਲੇ ਵਾਲਾ ਮਾਹੌਲ ਹੋਇਆ ਪਿਆ ਚਾਰੇ ਪਾਸੇ। ਪਰ ਟੀਚਰਸ ਬੜੇ ਸ਼ਾਂਤ ਲੱਗ ਰਹੇ ਨੇ। ਉਤਸ਼ਾਹ ਨਹੀਂ ਕਹਿ ਸਕਦੇ, ਨਾਟ ਉਤਸ਼ਾਹ, ਮਤਲਬ ਇੱਕ ਲੱਗਦਾ ਜਿਵੇਂ ਥਕਾਵਟ।
ਘੰਟਾ ਲੱਗਣਾ, 3.5 ਘੰਟੇ ਬਿਠਾ ਕੇ ਰੱਖੇਗਾ।
ਐਕਚੁਅਲੀ।
ਲਓ ਵੀ ਕੁੜੀਓ।
ਆਉਣ ਸਾਰ ਗਰਾਊਂਡ 'ਚ ਬਾੜੇ ਹੁਣ ਫਿਰ ਬੰਦੇ ਨੂੰ ਜੋਸ਼ ਹੁੰਦਾ ਹੈਗਾ। 3 ਘੰਟੇ ਬੈਠੇ ਧਨੀਆ ਪੈ ਕੇ ਬਿਠਾਏ ਹੁੰਦੇ। ਮੱਤ ਮਾਰਦੀ ਉਹ ਸਾਡੇ ਟਾਈਮ ਤੇ ਘੰਟਾ ਹੀ ਲੱਗਣਾ ਮੈਚਾਂ ਨੂੰ ਜੀ। 3.5 ਘੰਟੇ ਬੈਠੇ ਉਡੀਕੀ ਜਾਂਦੇ ਆਪਾਂ।
10 ਮਿੰਟ ਬਾਈ ਰਿਕਾਰਡ ਨਾ ਕਰੀਏ।
ਕਦੇ ਆਉਣ ਦਾ ਰਿਕਾਰਡ ਕਹਿੰਦੇ।
ਪੁੱਤ ਕਰ ਦੋ ਕੰਮ ਹੁਣ, ਬਾਹਲਾ ਟਾਈਮ ਲਾਈ ਜਾਨੀ ਹੋ ਕੁੜੀਓ।
ਉਹ ਮੇਰੇ ਵਰਗੇ ਡਰੀ ਜਾਂਦੇ ਵਿਚਾਰੇ। ਨਾ ਪੁੱਤ
ਲੈ ਕੇ।
ਪਿੱਛੇ ਹੋਇਆ ਮੋਟਾ ਜਿਹਾ।
ਤੂੰ ਅਲੱਗ ਤੋਂ ਬਣਾ।
ਲਓ ਵੀ ਬਰਨਾਲੇ ਵਾਲੀਓ ਕੁੜੀਓ, ਦੇਖੀ ਜਾਂਦੀਆਂ। ਇਹ ਲੈ ਬਈ, ਕੁੜੀ ਹੋ ਗਈ ਬੱਤ ਤੇ।
ਤੇਰਾ ਭਲਾ। ਕੁੜੀਆਂ ਨੇ ਵਿਚਾਰੀਆਂ ਕਬੱਡੀ ਹਲੇ ਖੇਡਣ ਵਾਲੀਆਂ ਹੋਈਆਂ ਨੇ।
ਇੰਟਰਸਟਿੰਗ ਮੈਚ ਹੁੰਦਾ ਇਹ। ਕਰਤਾਰ ਸਰ ਮੇਰੇ ਵੱਲ ਨੂੰ ਆ ਰਹੇ ਨੇ, ਪਤਾ ਨਹੀਂ ਕੀ ਅਨਾਉਂਸਮੈਂਟ ਕਰਨਗੇ।
ਵਾਹ ਜੀ, ਇੱਧਰ ਜਵਾਨ ਖਿੱਚੀ ਫਿਰਦੇ ਆ।
ਹੈਲੋ।
ਖੋ ਵਾਲੇ।
ਕਬੱਡੀ ਸਰਕਲ 2 ਮਿੰਟ ਦੇ ਅੰਦਰ ਅੰਦਰ ਸਰਕਲ ਕਬੱਡੀ ਦੇ ਗਰਾਊਂਡ ਦੇ ਵਿੱਚ ਪਹੁੰਚ ਜਾਣ। ਲੀਗ ਦਾ ਉਹਨਾਂ ਦਾ ਦੂਸਰਾ ਮੈਚ ਹੈ, ਮਹਿਲ ਕਲਾਂ ਤੇ ਸ਼ਹਿਣਾ। ਪਲੀਜ਼ ਵੇਟ ਨਾ ਕਰਾਈ ਜਾਵੇ ਕਿਉਂਕਿ ਅੱਗੇ
ਜੋਧਿਆ।
ਕੋਈ ਨਹੀਂ।
ਆਹਾ ਆਹਾ।
ਰੱਸਾ ਕੱਸੀ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਇਹ ਬੜਾ ਇੰਟਰਸਟਿੰਗ ਜਿਹਾ ਮੈਚ ਹੁੰਦਾ ਮੈਮ, ਹਨਾ, ਰੱਸਾ ਕੱਸੀ ਦਾ।
ਇਹਦੇ ਵਿੱਚ ਤਾਂ ਮੈਮ ਟੀਚਰਸ ਦਾ ਬੱਚਿਆਂ ਨਾਲੋਂ ਜ਼ਿਆਦਾ ਜ਼ੋਰ ਲੱਗਿਆ ਹੁੰਦਾ।
ਅੱਜ ਘੱਟ ਲੱਗਿਆ ਹੋਇਆ ਜੀ।
ਸਰ, ਕੋਈ ਗੱਲ ਨਹੀਂ, ਧੁੱਪ ਦੇ ਨਾਲ ਨਾ ਭੱਗ ਜਾਣਾ।
ਮੈਨੂੰ ਉੱਥੇ ਲਲਕਰੇ ਜੇ ਪੈਂਦੇ ਨਜ਼ਰ ਨਹੀਂ ਆਏ। ਹਾਂ, ਇੱਥੇ ਰੰਗ ਵੱਜੇ ਹੋਏ ਆ ਖੋ ਖੋ ਵਾਲੇ ਸਾਰੇ, ਦੇਖ ਪੂਰੇ ਪੱਬਾਂ ਤੇ ਹੋਏ ਫਿਰਦੇ ਆ ਸਾਰੇ ਟੀਚਰ। ਵਾਹ ਜੀ।
ਅਧਿਆਪਕ ਸਾਹਿਬਾਨ ਜ਼ਿਆਦਾ ਭੱਜ ਰਹੇ ਨੇ।
ਹਾਂ, ਤਾਂ ਹੀ ਤਾਂ ਫਿਰ ਇੱਥੇ ਵੀਡੀਓ।
ਸੰਧੀ ਸਰ ਬਹੁਤ ਜ਼ੋਰ ਸ਼ੋਰ ਦੇ ਨਾਲ।
ਇੱਧਰ ਦੇਖੋ।
ਮੈਨੂੰ ਲੱਗਦਾ ਖੋ ਵਾਲੇ ਗਰਾਊਂਡ ਦੇ ਵਿੱਚ ਬੱਚਾ ਇਹ ਦੇਖੋ।
ਅੱਜ ਮੈਨੂੰ ਲੱਗਦਾ ਇਹ ਸਰ ਦੀਆਂ ਤਾਂ ਲੱਤਾਂ ਮਲਣੀਆਂ ਪੈਣਗੀਆਂ। ਇਹ ਮੈਡਮ ਨੂੰ ਅੱਜ ਇਹਨਾਂ ਨੇ ਸੌਣ ਨਹੀਂ ਦੇਣਾ ਵੀ ਕਿਉਂਕਿ ਜ਼ੋਰ ਹੀ ਬਹੁਤ ਲਾਈ ਜਾ ਰਹੇ ਆ।
ਦੇਖੋ।
ਵਾਹ ਵਾਹ।
ਸਰ ਦੂਰੇ ਤੀਰੇ ਹੁੰਦੇ ਹੋਏ।
ਬਾਕ ਸਹੀ ਕਰੋ ਬਾਕ।
ਵਾਹ ਜੀ।
ਉਹ ਆਪਣੀ
ਹੁਣ ਦੇਖੀਏ ਰੱਸਾ ਕੱਸੀ ਵਾਲਿਆਂ ਦਾ ਕੰਮ ਕੀ ਆ।
ਤੁਸੀਂ
ਕਹਿੰਦੇ ਵੀ ਰੱਸਾ ਕੱਸੀ ਵੇਲੇ ਲਲਕਰੇ ਨਹੀਂ ਪੈਂਦੇ, ਜ਼ੋਰ ਨਹੀਂ ਲਾ ਰਹੇ ਸਪੋਰਟਰ, ਪਤਾ ਨਹੀਂ ਲੱਗ ਰਿਹਾ। ਲੈ ਹੁਣ ਮੁੰਡੇ ਹੋਏ ਫਿਰਦੇ ਆ ਲਾਲ ਪੀਲੇ। ਬੱਲੇ ਵੀ ਬੱਲੇ।
ਉਹਦੇ ਨਾਲੋਂ ਜ਼ਿਆਦਾ ਉਹਨਾਂ ਦੇ ਕਨਵੀਨਰ
ਹੈ। ਹਾਂ।
ਜਿਹਨੇ ਅਗਲਾ ਮੈਚ ਦੁਬਾਰਾ
ਹਾਂ ਹਾਂ, ਉਹ ਤਾਂ ਕੋਈ ਗੱਲ ਨਹੀਂ ਜੀ, ਟਾਈਮ ਲੇਟ ਸ਼ੁਰੂ ਹੋਇਆ ਨਾ।
ਲਓ ਜੀ।
ਇੱਧਰ ਕੁੜੀਆਂ ਦਾ ਮੈਚ ਹੋ ਰਿਹਾ ਹੈ।
ਸਰਕਲ ਕਬੱਡੀ ਦਾ ਮੈਚ ਸ਼ੁਰੂ ਹੋਣ ਜਾ ਰਿਹਾ। ਸਹਿਣੇ ਵਾਲੇ ਜਵਾਨ ਥਾਪੀਆਂ ਮਾਰੀ ਜਾਂਦੇ ਆ ਖੜੇ ਇੱਧਰ ਮਹਿਲ ਕਲਾਂ ਵਾਲੇ। ਹਾਂ।
ਉਹ ਨਾ ਕੁੜੀਏ।
ਬੇਟੇ, ਗਰਾਊਂਡ ਦੇ ਵਿੱਚ ਭੱਜੋ ਨਾ। ਨੋ।
ਮੈਚ ਕਿੰਨੇ ਕਿੰਨੇ?
ਹਾਂਜੀ, ਉਹਨਾਂ ਨੂੰ ਯਾਦ ਕਰ ਰਹੇ ਜਸਮੇਲ ਜੀ, ਉਹਨਾਂ ਨੂੰ ਮਿਲਣ।
ਮੁੰਡਿਆਂ ਦਾ।
ਖੋ ਕੁੜੀਆਂ ਦਾ ਜਿਹੜਾ ਪਹਿਲਾ ਮੈਚ ਆ, ਮਹਿਲ ਕਲਾਂ ਵਰਸਸ ਸ਼ਹਿਣਾ।
ਮਹਿਲ ਕਲਾਂ ਵਾਲੀ ਟੀਮ।
ਇਹ ਟੀਮਾਂ ਤਿਆਰ ਰਹਿਣ ਗਰਾਊਂਡ ਦੇ ਵਿੱਚ। ਮੈਚ ਬਸ ਆਹ ਜਿਹੜਾ ਪਹਿਲਾਂ ਚੱਲ ਰਿਹਾ ਸੀ ਮੁੰਡਿਆਂ ਦਾ, ਉਹ ਖਤਮ ਹੋਣ ਜਾ ਰਿਹਾ ਬਸ ਥੋੜੇ ਟਾਈਮ ਤੱਕ ਤਾਂ।
nationalkabaddi ਦੇ ਮਹਿਲ।
ਹਾਂਜੀ, ਇੱਕ ਮੈਚ ਸਟਾਰਟ ਹੋਣ ਜਾ ਰਿਹਾ ਕਬੱਡੀ ਦਾ, ਸਰਕਲ ਕਬੱਡੀ। ਇਹਦੇ ਚ ਗਰਾਊਂਡ ਦੇ ਵਿੱਚ ਆ ਜਾਂਦੇ ਨੇ ਤੇ ਐਤਕੀ ਮਹਿਲ ਕਲਾਂ ਵਾਲੇ ਤੇ ਸਹਿਣੇ ਵਾਲੇ ਟੀਚਰ।
ਮੁੰਡਿਆਂ ਦਾ ਵੇਟ ਹੋਣਾ ਹੈਗਾ। ਮਹਿਲ ਕਲਾਂ, ਬਰਨਾਲਾ ਤੇ ਸ਼ਹਿਣਾ ਤਿੰਨਾਂ ਦੇ ਟੀਮ ਇੰਚਾਰਜ ਆਪਣੇ ਮੁੰਡਿਆਂ ਦੀ ਟੀਮ ਲੈ ਕੇ nationalkabaddi ਦੇ ਗਰਾਊਂਡ 'ਚ ਆ ਜਾਣ।
ਸ਼ੁਰੂ ਹੋਊਗਾ।
ਮਹਿਲ ਕਲਾਂ ਤੇ ਸ਼ਹਿਣਾ ਤਿੰਨਾਂ ਦੇ ਟੀਮ ਇੰਚਾਰਜ nationalkabaddi ਮੁੰਡਿਆਂ ਦੇ।
ਉਹਨਾਂ ਕਰਕੇ ਦੇਰੀ ਹੋ ਰਹੀ ਹੈ। ਜਲਦ ਤੋਂ ਜਲਦ ਇੱਥੇ ਆ ਜਾਣ ਸਾਰੇ ਟੀਚਰਸ ਤੇ ਵਿਦਿਆਰਥੀ, ਉਹਨਾਂ ਦਾ ਇੰਤਜ਼ਾਰ ਕਰ ਰਹੇ ਆ। ਸੰਦੀਪ ਸਰ ਮਹਿਲ ਕਲਾਂ ਸਰਕਲ ਕਬੱਡੀ ਦਾ।
ਪੂਰੀ ਹੁੰਦੀ ਉਹ ਕਿਤੇ ਹੋ ਜੂਗੀ, ਕੋਈ ਪਾਊਗੀ, ਉਹ ਪਾਊਗੀ। ਇੱਕ ਤਾਂ ਕਨਫਰਮ ਹੀ ਹੈਗਾ। ਹੋਰ ਉਹ ਨਾ, ਬਸ ਬਸ ਗੱਲ ਨਹੀਂ।
ਜਿੱਤ ਗਏ ਬਸ। ਜਿੱਤ ਗਏ ਪੁੱਤ। ਕੋਈ ਮਾੜੀ ਮੋਟੀ ਸੈਲੀਬ੍ਰੇਟ ਤਾਂ ਕਰੋ। ਬਸ ਚੁੱਪ ਜੇ ਕਰ ਗਈਆਂ।
ਇਹਦਾ ਲੈ ਖੇਡਣ ਨੂੰ ਫਿਰਦੀ।